ਆਪਣੇ ਬੱਚਿਆਂ ਨੂੰ ਕਿਵੇਂ ਸਿਖਾਈਏ ਕਿ Peer Pressure ਤੋਂ ਦੂਰ ਰਹਿਣ? ਹੁਣ Peer Pressure ਹੁੰਦਾ ਕੀ ਹੈ? ਤੁਹਾਡੇ ਦੋਸਤਾਂ ਦਾ ਇੱਕ ਅਜਿਹਾ ਗਰੁੱਪ ਜਿਹੜਾ ਕਿ ਬੱਚੇ ਦੇ ਉੱਤੇ ਦਬਾਅ ਪਾਉਂਦਾ ਹੈ ਗਲਤ ਆਦਤਾਂ ਬਾਰੇ। ਤਾਂ ਆਪਾਂ ਜਿਹੜਾ ਬੱਚਾ ਉਹਨੂੰ ਸਿਖਾਉਣਾ ਹੈ ਕਿ ਉਹ ਇਸ ਤਰ੍ਹਾਂ ਦੇ ਪ੍ਰੈਸ਼ਰ ਤੋਂ ਕਿਵੇਂ ਦੂਰ ਰਹੇ। ਜੇਕਰ ਤੁਸੀਂ ਮਾਪੇ ਹੋ ਤਾਂ ਇਹ ਵੀਡੀਓ ਤੁਹਾਡੇ ਲਈ ਹੋ ਸਕਦੀ ਆ ਤੇ ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖਿਓ। ਇੱਕ ਛੋਟੀ ਜਿਹੀ ਜਾਣਕਾਰੀ ਤੁਹਾਡੇ ਬੱਚੇ ਦੇ ਭਵਿੱਖ ਨੂੰ ਬਚਾ ਸਕਦੀ ਹੈ। ਅੱਜਕੱਲ੍ਹ ਬੱਚੇ ਨੇ ਜਿਹੜੇ ਉਹ ਘਰਾਂ ਵਿੱਚ ਨਹੀਂ ਵਿਗੜਦੇ, ਅਕਸਰ ਹੀ ਆਪਾਂ ਨੂੰ ਇਹ ਪਤਾ ਹੈ, ਉਹ ਵਿਗੜਦੇ ਨੇ ਆਪਣੇ ਦੋਸਤਾਂ ਦੇ ਗਰੁੱਪਾਂ ਵਿੱਚ। ਤਾਂ ਸਭ ਤੋਂ ਪਹਿਲਾਂ ਕਈ ਵਾਰ ਕੀ ਹੁੰਦਾ ਹੈ ਕਿ ਬੱਚੇ ਦਾ ਮਨ ਵੀ ਨਹੀਂ ਹੁੰਦਾ ਹੈਗਾ ਗਲਤ ਆਦਤਾਂ 'ਚ ਜਦੋਂ ਉਹ ਚਲਿਆ ਜਾਂਦਾ ਹੈ ਉਹਨਾਂ ਨੂੰ ਕਰਨ ਦਾ, ਪਰ ਉਹ ਇੱਕ ਆਪਣੇ ਜਿਹੜੇ ਦੋਸਤਾਂ ਦਾ ਗਰੁੱਪ ਹੁੰਦਾ ਹੈ ਉਹਦੇ ਪ੍ਰੈਸ਼ਰ ਦੇ ਹੇਠ ਆ ਕੇ ਉਹ ਇਹਨਾਂ ਗਲਤ ਆਦਤਾਂ ਦੇ ਵਿੱਚ ਪੈ ਜਾਂਦੇ ਨੇ। ਤਾਂ ਸਭ ਤੋਂ ਵੱਧ ਜ਼ਰੂਰੀ ਇਹੀ ਆ, ਸਭ ਤੋਂ ਪਹਿਲੀ ਗੱਲ ਹੈ, ਦੇਖੋ ਬੱਚੇ ਨੇ ਪੜ੍ਹ ਲਿਖ ਤਾਂ ਜਾਣਾ ਹੀ ਆ, ਕਿਤਾਬੀ ਗਿਆਨ ਵੀ ਉਹਨੂੰ ਮਿਲ ਹੀ ਜਾਣਾ, ਸਕੂਲਾਂ ਕਾਲਜਾਂ ਵਿੱਚ ਉਹਨੂੰ ਮਿਲ ਹੀ ਰਿਹਾ ਹੈ। ਤਾਂ ਸਭ ਤੋਂ ਵੱਡੀ ਗੱਲ ਆ ਵੀ ਤੁਸੀਂ ਬੱਚੇ ਨੂੰ ਇਹ ਸਿਖਾਉਣਾ ਵੀ ਕਦੇ ਵੀ Peer Pressure ਦੇ ਵਿੱਚ ਬੱਚੇ ਤੂੰ ਨਹੀਂ ਆਉਣਾ ਹੈਗਾ। ਜੇ ਤੁਸੀਂ ਉਸਨੂੰ ਇਹ ਗੱਲ ਸਿਖਾਤੀ ਤਾਂ ਉਹ ਜ਼ਿੰਦਗੀ ਦੇ ਵਿੱਚ ਕਦੇ ਵੀ ਗਲਤ ਆਦਤਾਂ ਨੇ ਜਿਹੜੀਆਂ ਉਹ ਕਦੇ ਵੀ ਨਹੀਂ ਅਪਣਾਵੇਗਾ, ਤਾਂ ਹਮੇਸ਼ਾ ਉਹਨਾਂ ਆਦਤਾਂ ਤੋਂ ਦੂਰ ਰਹੇਗਾ। Peer Pressure ਦੇ ਵਿੱਚ ਆ ਕੇ ਹੀ ਬੱਚਾ ਹੈ ਜਿਹੜਾ ਬਹੁਤ ਕੁਝ ਸਿੱਖਦਾ ਹੈ। ਜਿਵੇਂ ਉਹ ਉਹਨਾਂ ਦੀ ਤਰ੍ਹਾਂ ਹੀ ਕੱਪੜੇ ਪਾਉਣ ਲੱਗਦਾ ਹੈ ਤੇ ਉਹਨਾਂ ਦੇ ਤਰ੍ਹਾਂ ਹੀ ਬੋਲਣਾ ਵੀ ਸਟਾਰਟ ਕਰ ਦਿੰਦਾ ਹੈ ਤੇ ਉਹਨਾਂ ਦੇ ਤਰ੍ਹਾਂ ਹੀ ਜਿਹੜੀਆਂ ਗਲਤ ਆਦਤਾਂ ਨੇ ਉਹਦੇ ਵਿੱਚ ਆ ਜਾਂਦੀਆਂ ਨੇ। ਗਲਤ ਆਦਤਾਂ ਜਿਵੇਂ ਗਾਲਾਂ ਕੱਢਣੀਆਂ, ਝੂਠ ਬੋਲਣਾ ਜਾਂ ਹਰ ਵਕਤ ਮੋਬਾਈਲ ਤੇ ਹੀ ਲੱਗੇ ਰਹਿਣਾ ਤੇ ਹਰ ਵਕਤ ਪੜ੍ਹਾਈ ਤੋਂ ਦੂਰ ਰਹਿਣਾ। ਬੱਚੇ ਦਾ ਕਈ ਵਾਰੀ ਮਨ ਵੀ ਨਹੀਂ ਹੁੰਦਾ ਹੈਗਾ ਕਿ ਮੈਂ ਇਹ ਆਦਤਾਂ ਨੇ ਜਿਹੜੀਆਂ ਆਪਣੇ ਜੀਵਨ ਦੇ ਵਿੱਚ ਲੈ ਕੇ ਆਉਣੀਆਂ ਨੇ। ਉਹ ਇੱਕ ਪ੍ਰੈਸ਼ਰ ਦੇ ਵਿੱਚ ਇਹਨਾਂ ਚੀਜ਼ਾਂ ਦੇ ਅੰਦਰ ਫਸ ਜਾਂਦਾ। ਉਸਨੂੰ ਲੱਗਦਾ ਹੈ ਕਿ ਜੇਕਰ ਮੇਰੇ ਦੋਸਤ ਸਾਰੇ ਐਵੇਂ ਦੇ ਨੇ ਜੋ ਗਾਲਾਂ ਵੀ ਕੱਢਦੇ ਨੇ ਤੇ ਸਾਰਾ ਦਿਨ ਫੋਨ ਦੇਖਦੇ ਨੇ, ਪੜ੍ਹਾਈ ਵੀ ਨਹੀਂ ਕਰਦੇ ਹੈਗੇ, ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਗਲਤ ਆਦਤਾਂ ਨੇ ਉਹਨਾਂ ਵਿੱਚ ਹੈਗੀਆਂ। ਉਹ ਬੱਚਾ ਇਸ ਲਈ ਕਰਦਾ ਕਿ ਮੈਂ ਉਹਨਾਂ ਦੇ ਵਿੱਚ ਫਿੱਟ ਹੋ ਸਕਾਂ, ਜੇਕਰ ਮੈਂ ਅਜਿਹਾ ਨਾ ਕੀਤਾ ਤਾਂ ਉਹ ਮੈਨੂੰ ਆਪਣੇ ਵਰਗਾ ਨਹੀਂ ਸਮਝਣਗੇ। ਉਹ ਇੱਕ ਪ੍ਰੈਸ਼ਰ ਦੇ ਵਿੱਚ ਆ ਜਾਂਦਾ ਹੈ। ਉਸਨੂੰ ਲੱਗਦਾ ਕਿ ਜੇਕਰ ਮੈਂ ਇਹ ਆਦਤਾਂ ਇਹਨਾਂ ਦੀਆਂ ਨਾ ਅਪਣਾਈਆਂ, ਇਹਨਾਂ ਦੇ ਉੱਤੇ ਨਾ ਚੱਲਿਆ ਤਾਂ ਇਹ ਸਾਰੇ ਮੈਨੂੰ ਛੱਡ ਦੇਣਗੇ ਤੇ ਮੈਂ ਇਕੱਲਾ ਰਹਿ ਜਾਵਾਂਗਾ। ਅਕਸਰ ਹੀ ਇਹ ਆਦਤਾਂ ਉਦੋਂ ਆਉਂਦੀਆਂ ਨੇ ਬੱਚਿਆਂ ਦੇ ਵਿੱਚ ਜਦੋਂ ਬੱਚੇ ਨੇ ਜਿਹੜੇ ਉਹ ਆਪਣੇ ਪੇਰੈਂਟਸ ਦੇ ਨਾਲ ਖੁੱਲ੍ਹ ਕੇ ਗੱਲਬਾਤ ਨਹੀਂ ਕਰ ਪਾਉਂਦੇ। ਹੁਣ ਇੱਥੇ ਬਹੁਤ ਸਾਰੇ ਪੇਰੈਂਟਸ ਦੀ ਵੀ ਗਲਤੀ ਆ, ਬੱਚਿਆਂ ਨੂੰ ਇੰਨਾ ਡਰਾ ਕੇ ਧਮਕਾ ਕੇ ਰੱਖਦੇ ਨੇ, ਇੰਨਾ ਜ਼ਿਆਦਾ ਪ੍ਰੈਸ਼ਰ ਉਹਨਾਂ ਤੇ ਆਉਂਦਾ ਕਿ ਜੇ ਉਹ ਥੋੜ੍ਹੀ ਜਿਹੀ ਗੱਲ ਥੋੜ੍ਹੀ ਜਿਹੀ ਸਟਾਰਟ ਵੀ ਕਰਦੇ ਨੇ ਦੱਸਣਾ ਆਪਣੇ ਦੋਸਤਾਂ ਬਾਰੇ ਜਾਂ ਆਲੇ ਦੁਆਲੇ ਕੀ ਹੋ ਰਿਹਾ ਕਿਸੇ ਵੀ ਗੱਲ ਬਾਰੇ, ਤਾਂ ਉਹ ਉਹਨੂੰ ਪਹਿਲਾਂ ਹੀ ਘੂਰ ਦੇਣਗੇ, ਡਾਂਟ ਦੇਣਗੇ। ਤਾਂ ਕਰਕੇ ਬੱਚਾ ਖੁੱਲ੍ਹ ਨਹੀਂ ਪਾਉਂਦਾ, ਉਹ ਪੂਰੀ ਗੱਲ ਦੱਸਦਾ ਹੀ ਨਹੀਂ। ਤੇ ਜਦੋਂ ਤੱਕ ਉਹ ਆਪਾਂ ਉਹਨਾਂ ਨਾਲ ਚੰਗੀ ਤਰ੍ਹਾਂ ਗੱਲ ਨਹੀਂ ਕਰਾਂਗੇ, ਉਹਨਾਂ ਦੀਆਂ ਸਾਰੀਆਂ ਗੱਲਾਂ ਨਹੀਂ ਸੁਣਾਂਗੇ, ਉਦੋਂ ਤੱਕ ਸਾਨੂੰ ਪਤਾ ਹੀ ਨਹੀਂ ਚੱਲਦਾ ਹੈਗਾ ਕਿ ਬੱਚਾ ਕਿੱਦਾਂ ਦੀ ਸੰਗਤ ਦੇ ਵਿੱਚ ਹੈਗਾ, ਕਿਵੇਂ ਦੀਆਂ ਆਦਤਾਂ ਉਹਨਾਂ ਦੇ ਜਿਹੜੇ ਦੋਸਤ ਨੇ ਉਹਨਾਂ ਦੀਆਂ ਹੈਗੀਆਂ ਨੇ ਤੇ ਸਾਡੇ ਬੱਚੇ ਦੇ ਅੰਦਰ ਕਿਹੜੀਆਂ-ਕਿਹੜੀਆਂ ਜਿਹੜੀਆਂ ਗਲਤ ਆਦਤਾਂ ਨੇ ਉਹ ਆ ਚੁੱਕੀਆਂ ਨੇ ਜਾਂ ਆਉਣ ਵਾਲੀਆਂ ਨੇ ਜਾਂ ਉਹ ਸਟਾਰਟ ਕਰਨ ਵਾਲਾ ਹੈ। ਘਰਾਂ ਦੇ ਵਿੱਚ ਡਰ ਦਾ ਮਾਹੌਲ ਆ ਜਿਹੜਾ, ਇਹਦੇ ਕਰਕੇ ਵੀ ਬੱਚਿਆਂ ਨੂੰ ਲੱਗਦਾ ਹੈ ਕਿ ਦੋਸਤ ਨੇ ਜਿਹੜੇ ਉਹ ਉਹਨੂੰ ਚੰਗੀ ਤਰ੍ਹਾਂ ਸਮਝਦੇ ਨੇ, ਉਹ ਉਹਨਾਂ ਤੋਂ ਹੀ ਅਪਰੂਵਲ ਲੈਂਦਾ ਹੈ। ਕੋਈ ਵੀ ਕੰਮ ਕਰਦਾ ਹੈ, ਚਾਹੇ ਉਹ ਗਲਤ ਹੈ ਠੀਕ ਆ, ਉਹਨੂੰ ਨਹੀਂ ਪਤਾ, ਬਸ ਉਹ ਉਹਨਾਂ ਦੀ ਅਪਰੂਵਲ ਲੈਣ ਲੱਗ ਜਾਂਦਾ। ਘਰ ਦੇ ਅੰਦਰੋਂ ਇਸ ਲਈ ਗੱਲ ਨਹੀਂ ਕਰਦਾ ਕਿਉਂਕਿ ਉਹਨੂੰ ਡਰ ਲੱਗਦਾ ਹੈ ਗੱਲ ਕਰਦੇ ਵਕਤ ਕਿ ਸ਼ਾਇਦ ਇਹ ਮੈਨੂੰ ਗਲਤ ਸਮਝਣਗੇ। ਮਾਪਿਆਂ ਲਈ ਸਭ ਤੋਂ ਵੱਧ ਜ਼ਰੂਰੀ ਹੈ ਕਿ ਬੱਚਿਆਂ ਦੇ ਨਾਲ ਇੱਕ ਦੋਸਤਾਂ ਵਾਲਾ ਵਿਹਾਰ ਕਰੋ, ਤਾਂ ਹੀ ਤੁਹਾਨੂੰ ਪਤਾ ਲੱਗੇਗਾ ਕਿ ਤੁਹਾਡਾ ਬੱਚਾ ਕਿਤੇ ਕਿਸੇ Peer Pressure ਦੇ ਵਿੱਚ ਤਾਂ ਨਹੀਂ ਆ ਰਿਹਾ। ਜਦੋਂ ਤੱਕ ਤੁਹਾਨੂੰ ਪਤਾ ਨਹੀਂ ਚੱਲੇਗਾ ਕਿ ਉਹ ਉਸਦੇ ਦੋਸਤ ਕਿਵੇਂ ਦੇ ਨੇ, ਉਸਦੇ ਉੱਤੇ ਕਿੱਦਾਂ ਦਾ ਪ੍ਰੈਸ਼ਰ ਉਹ ਬਣਾ ਰਹੇ ਨੇ, ਉਸਦੇ ਦੋਸਤਾਂ ਦੀਆਂ ਆਦਤਾਂ ਕਿਵੇਂ ਦੀਆਂ ਨੇ, ਉਦੋਂ ਤੱਕ ਤੁਸੀਂ ਆਪਣੇ ਬੱਚੇ ਨੂੰ ਇਹ ਸਮਝਾ ਹੀ ਨਹੀਂ ਸਕਦੇ ਕਿ ਬੱਚੇ ਤੂੰ ਉਹਨਾਂ ਦੇ ਪ੍ਰੈਸ਼ਰ ਵਿੱਚ ਨਹੀਂ ਆਉਣਾ ਹੈਗਾ, ਉਹ ਜੋ ਕਰ ਰਹੇ ਨੇ ਉਹ ਗਲਤ ਆ। ਤੁਸੀਂ ਬੱਚੇ ਨਾਲ ਹੌਲੀ-ਹੌਲੀ ਗੱਲਾਂ ਕਰਨੀਆਂ ਸ਼ੁਰੂ ਕਰੋ ਤੇ ਉਹਦਾ ਦਿਲ ਜਿੱਤੋ। ਕਦੇ ਵੀ ਉਹਨੂੰ ਡਰਾਓ ਜਾਂ ਧਮਕਾਓ ਨਾ। ਕੋਈ ਵੀ ਗੱਲ ਉਹ ਕਰਦਾ, ਚਾਹੇ ਗਲਤ ਹੈ ਜਾਂ ਠੀਕ ਹੈ, ਪਹਿਲਾਂ ਉਹਨੂੰ ਆਰਾਮ ਨਾਲ ਸੁਣੋ ਤੇ ਫਿਰ ਹੌਲੀ-ਹੌਲੀ ਉਹਦਾ ਹੱਲ ਹੈ ਜਿਹੜਾ ਉਹਨੂੰ ਲੱਭ ਕੇ ਦਿਓ। ਇਸ ਤਰ੍ਹਾਂ ਕਰਨ ਨਾਲ ਬੱਚੇ ਦਾ ਜਿਹੜਾ ਡਰ ਹੈ ਉਹ ਨਹੀਂ ਰਵੇਗਾ। ਉਹ ਏਦਾਂ ਨਹੀਂ ਹੈਗਾ ਕਿ ਤੁਹਾਡੇ ਤੋਂ ਡਰੇਗਾ ਹੀ ਨਹੀਂ। ਬਹੁਤ ਪੇਰੈਂਟਸ ਨੂੰ ਇਹ ਹੁੰਦਾ ਨਾ ਡਰ ਕਿ ਸਾਡੇ ਤੋਂ ਤਾਂ ਇਹਨੇ ਡਰਨਾ ਹੀ ਨਹੀਂ ਜੇ ਇਹਨੂੰ ਆਪਾਂ ਡਰਾ ਕੇ ਨਾ ਰੱਖਿਆ, ਪਰ ਇਹਦਾ ਉਲਟਾ ਅਸਰ ਹੋ ਸਕਦਾ ਹੈ। ਜੇਕਰ ਬੱਚਾ ਤੁਹਾਡੇ ਤੋਂ ਬਹੁਤ ਜ਼ਿਆਦਾ ਡਰਦਾ ਹੈ ਤਾਂ ਕਦੇ ਵੀ ਉਹ ਤੁਹਾਨੂੰ ਆਪਣੀ ਲਾਈਫ ਦੇ ਅੰਦਰ ਕੀ ਹੋ ਰਿਹਾ ਹੈ ਕਦੇ ਵੀ ਨਹੀਂ ਦੱਸੇਗਾ। ਹਮੇਸ਼ਾ ਹੀ ਉਹ ਆਪਣੇ ਦੋਸਤਾਂ ਨਾਲ ਹੀ ਸ਼ੇਅਰ ਕਰੇਗਾ ਤੇ ਦੋਸਤ ਫਿਰ ਚਾਹੇ ਉਹਨੂੰ ਚੰਗੀ ਸਲਾਹ ਦੇਣ ਚਾਹੇ ਮਾੜੀ, ਉਹ ਉਹਨੂੰ ਹੀ ਠੀਕ ਮੰਨਦਾ। ਇਸ ਲਈ ਜ਼ਰੂਰੀ ਹੈ ਕਿ ਪਹਿਲਾਂ ਆਪਣੇ ਬੱਚੇ ਦਾ ਜਿਹੜਾ ਵਿਸ਼ਵਾਸ ਹੈ ਉਹ ਜਿੱਤੋ। ਹੌਲੀ-ਹੌਲੀ ਉਹਦੇ ਨਾਲ ਗੱਲਾਂ ਬਾਤਾਂ ਵਿੱਚ ਪਤਾ ਕਰੋ ਕਿ ਇਹ ਕਰ ਕੀ ਰਹੇ ਨੇ ਬੱਚੇ ਤੇ ਇਹਨਾਂ ਦੇ ਦੋਸਤ ਜਿਹੜੇ ਹੈਗੇ ਨੇ ਉਹ ਕਿਸ ਟਾਈਪ ਦੇ ਨੇ, ਕਿਵੇਂ ਦੀਆਂ ਉਹਨਾਂ ਦੀਆਂ ਆਦਤਾਂ ਨੇ, ਤਾਂ ਤੁਹਾਨੂੰ ਪਤਾ ਚੱਲੇਗਾ ਇਹਦੇ ਬਾਰੇ। ਤੇ ਬੱਚੇ ਨੂੰ ਬਸ ਇੱਕੋ ਹੀ ਗੱਲ ਹੈ ਜਿਹੜੀ ਉਹ ਸਮਝਾਉਣੀ ਹੈ ਕਿ ਬੱਚੇ ਤੂੰ ਕਦੇ ਵੀ Peer Pressure ਦੇ ਵਿੱਚ ਨਹੀਂ ਆਉਣਾ, ਦੋਸਤਾਂ ਦੇ ਕਿਸੇ ਵੀ ਤਰ੍ਹਾਂ ਦੇ ਦਬਾਅ ਦੇ ਵਿੱਚ ਨਹੀਂ ਆਉਣਾ। ਕਈ ਵਾਰ ਕੀ ਹੁੰਦਾ ਹੈ ਕਿ ਦੋਸਤ ਨੇ ਜਿਹੜੇ ਉਹ ਛੋਟੀ ਉਮਰ ਦੇ ਵਿੱਚ ਹੀ ਨਸ਼ਾ ਵਗੈਰਾ ਕਰਨਾ ਸ਼ੁਰੂ ਕਰ ਦਿੰਦੇ ਨੇ ਤੇ ਤੁਹਾਡੇ ਬੱਚੇ ਦੇ ਉੱਤੇ ਵੀ ਪ੍ਰੈਸ਼ਰ ਪਾਉਂਦੇ ਨੇ ਕਿ ਤੂੰ ਵੀ ਕਰ। ਬੱਚੇ ਨੂੰ ਲੱਗਦਾ ਕਿ ਜੇ ਮੈਂ ਨਾ ਕੀਤਾ, ਚਾਹੇ ਉਹਦਾ ਮਨ ਵੀ ਨਾ ਹੋਵੇ, ਵੀ ਇਹ ਮੈਨੂੰ ਆਪਣੇ ਗਰੁੱਪ ਦੇ ਵਿੱਚੋਂ ਬਾਹਰ ਕੱਢ ਦੇਣਗੇ ਤੇ ਮੈਂ ਇਕੱਲਾ ਰਹਿ ਜਾਣਾ। ਇਸ ਕਰਕੇ ਉਹ ਬੱਚਾ ਵੀ ਉਸ ਗਲਤ ਆਦਤ ਦੇ ਵਿੱਚ ਫਸ ਜਾਂਦਾ ਹੈ। ਜੇਕਰ ਬੱਚਾ ਤੁਹਾਡੇ ਨਾਲ ਹਰ ਗੱਲ ਸ਼ੇਅਰ ਕਰਦਾ ਹੈ ਤਾਂ ਤੁਹਾਨੂੰ ਇਦਾਂ ਦੀਆਂ ਗੱਲਾਂ ਵੀ ਜ਼ਰੂਰ ਦੱਸੇਗਾ ਤੇ ਉੱਥੇ ਤੁਸੀਂ ਉਹਨੂੰ ਹੌਲੀ-ਹੌਲੀ ਪਿਆਰ ਨਾਲ ਸਮਝਾ ਸਕਦੇ ਹੋ। ਤੇ ਫਿਰ ਉਹ ਦੋਸਤਾਂ ਨਾਲ ਜਿਹੜੀ ਗੱਲ ਜਿਹੜੀ ਕਰਦਾ ਹੈ ਉਹ ਉਹਨਾਂ ਨਾਲ ਨਹੀਂ ਕਰੇਗਾ, ਤੁਹਾਡੇ ਨਾਲ ਕਰੇਗਾ। ਪਹਿਲਾ ਤਰੀਕਾ ਤਾਂ ਇਹ ਹੋ ਗਿਆ ਕਿ ਬੱਚੇ ਦੇ ਦੋਸਤ ਬਣ ਕੇ ਉਹਦੀ ਜਿਹੜੀ ਜਾਣਕਾਰੀ ਆ ਉਹ ਲੈਣੀ। ਤੇ ਦੂਜਾ ਤਰੀਕਾ ਇਹ ਹੋ ਸਕਦਾ ਹੈ ਤੇ ਕਿ ਤੁਸੀਂ ਆਪਣੇ ਬੱਚੇ ਦੇ ਅੰਦਰ ਆਤਮ ਵਿਸ਼ਵਾਸ ਹੈ ਜਿਹੜਾ ਉਹ ਜਗਾਉਣਾ। Self-Confidence ਬਹੁਤ ਜ਼ਿਆਦਾ ਜ਼ਰੂਰੀ ਆ। ਤੁਸੀਂ ਬੱਚੇ ਨੂੰ ਇਹ ਚੀਜ਼ ਸਮਝਾਉਣੀ ਆ ਕਿ ਤੂੰ ਕਿਸ ਤੋਂ ਦਬਣਾ ਨਹੀਂ, ਕਿਸੇ ਦੇ ਵੀ ਪ੍ਰੈਸ਼ਰ ਦੇ ਥੱਲੇ ਆ ਕੇ ਕਦੇ ਵੀ ਕੋਈ ਗਲਤ ਕਦਮ ਨਹੀਂ ਚੁੱਕਣਾ। ਕਈ ਵਾਰ ਕੀ ਹੁੰਦਾ ਹੈ ਕਿ ਪੇਰੈਂਟਸ ਇੰਨੇ ਜ਼ਿਆਦਾ ਹਾਵੀ ਹੋ ਜਾਂਦੇ ਨੇ ਬੱਚਿਆਂ ਦੇ ਕਿ ਉਹ ਸਾਰੇ ਫੈਸਲੇ ਆਪ ਹੀ ਲੈਂਦੇ ਨੇ।
ਚਾਹੇ ਖਾਣ ਪੀਣ ਨੂੰ ਲੈ ਕੇ ਹੋਣ ਜਾਂ ਫਿਰ ਉਹਨਾਂ ਦੀ ਡਰੈਸ ਬਾਰੇ ਹੋਣ ਜਾਂ ਕਿਸੇ ਤਰ੍ਹਾਂ ਦਾ ਵੀ ਛੋਟੇ-ਮੋਟੇ ਜਿਹੜੇ ਫੈਸਲੇ ਨੇ, ਉਹ ਆਪ ਹੀ ਲੈਂਦੇ ਨੇ। ਤੇ ਜ਼ਰੂਰੀ ਹੈ ਕਿ ਬੱਚਿਆਂ ਨੂੰ ਵੀ ਛੋਟੇ-ਛੋਟੇ ਫੈਸਲੇ ਨੇ ਜਿਹੜੇ ਉਹ ਲੈਣ ਦਿਓ, ਕਿਉਂਕਿ ਉਹਦੇ ਨਾਲ ਕੀ ਹੁੰਦਾ, ਬੱਚਿਆਂ ਦੇ ਵਿੱਚ Self-Confidence ਵੱਧਦਾ ਹੈ। ਜਦੋਂ ਤੁਸੀਂ ਬੱਚਿਆਂ ਦੀ ਗੱਲ ਸੁਣਦੇ ਹੋ, ਉਹਨਾਂ ਨੂੰ ਸਪੈਸ਼ਲ ਫੀਲ ਕਰਵਾਉਂਦੇ ਹੋ, ਤਾਂ ਉਹਨਾਂ ਦੇ ਅੰਦਰ ਆ ਜਿਹੜਾ ਉਹ ਆਤਮ ਵਿਸ਼ਵਾਸ ਵਧਣ ਦੇ ਨਾਲ ਉਹਨਾਂ ਨੂੰ ਵੀ ਪਤਾ ਲੱਗਦਾ ਹੈ ਕਿ ਜਿਹੜੇ ਸਾਡੇ ਫੈਸਲੇ ਨੇ ਉਹ ਸਹੀ ਨੇ ਤੇ ਅਸੀਂ ਕਦੇ ਗਲਤ ਨਹੀਂ ਹੋ ਸਕਦੇ। ਉਹ ਕਦੇ ਵੀ ਆਪਣੇ ਨਿੱਕੇ-ਮੋਟੇ ਫੈਸਲਿਆਂ ਦੇ ਲਈ ਦੂਜਿਆਂ ਦੇ ਅਪਰੂਵਲ ਦੀ ਫਿਰ ਉਹ ਜ਼ਰੂਰਤ ਨਹੀਂ ਉਹਨਾਂ ਨੂੰ ਲੱਗੇਗੀ। ਉਹਨਾਂ ਨੂੰ ਕਦੇ ਵੀ, ਜਦੋਂ ਉਹਨਾਂ ਦੇ ਵਿੱਚ Self-Confidence ਹੁੰਦਾ ਹੀ ਨਹੀਂ, ਉਦੋਂ ਹੀ ਉਹ ਦੂਜਿਆਂ ਦੇ, ਆਪਣੇ ਦੋਸਤਾਂ ਦੇ ਪ੍ਰਭਾਵ ਥੱਲੇ ਆਉਂਦੇ ਨੇ, ਉਦੋਂ ਹੀ ਉਹ ਪ੍ਰੈਸ਼ਰ ਥੱਲੇ ਆਉਂਦੇ ਨੇ। ਜਦੋਂ ਉਹਨਾਂ ਦੇ ਵਿੱਚ Self-Confidence ਹੋਵੇਗਾ ਤਾਂ ਕਦੇ ਵੀ ਉਹ ਅਜਿਹਾ ਬੱਚਾ ਜਿਹੜਾ ਹੁੰਦਾ ਹੈ ਉਹ ਦੂਜਿਆਂ ਦੇ ਪ੍ਰੈਸ਼ਰ ਥੱਲੇ ਨਹੀਂ ਆਉਂਦਾ, ਦਬਾਅ ਥੱਲੇ ਕਦੇ ਵੀ ਨਹੀਂ ਆਉਂਦਾ। ਜਦੋਂ ਬੱਚੇ ਦੇ ਵਿੱਚ ਕੌਨਫੀਡੈਂਸ ਆ ਜਾਂਦਾ ਤਾਂ ਉਹਨਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਜੇਕਰ ਕੋਈ ਉਹਨਾਂ ਦਾ ਕਲਾਸਮੇਟ, ਜਿਹੜਾ ਗਰੁੱਪ ਵਾਲਾ ਕੋਈ ਮੈਂਬਰ ਆ, ਜੇਕਰ ਉਹਨਾਂ ਦਾ ਸਮਾਂ ਖਰਾਬ ਕਰ ਰਿਹਾ ਹੈ, ਐਨਰਜੀ ਖਰਾਬ ਕਰ ਰਿਹਾ ਜਾਂ ਉਹਨਾਂ ਦਾ ਜਿਹੜਾ ਧਿਆਨ ਆ ਪੜ੍ਹਾਈ ਤੋਂ ਭਟਕਾ ਰਿਹਾ ਹੈ, ਤਾਂ ਉਹ ਉਸ ਨੂੰ ਮਨਾ ਕਰਦੇ ਨੇ। ਕਈ ਵਾਰੀ ਕੀ ਹੁੰਦਾ ਦੋਸਤਾਂ ਦਾ, ਉਹ ਕਹਿੰਦੇ ਨੇ ਚੱਲ ਤੂੰ ਪੜ੍ਹ ਨਾ, ਅਸੀਂ ਅੱਜ ਪਾਰਟੀ ਕਰਨ ਚੱਲੇ ਆ, ਤੂੰ ਵੀ ਚੱਲ ਸਾਡੇ ਨਾਲ। ਤੇ ਜਿਹੜੇ ਬੱਚੇ ਵਿੱਚ ਕੌਨਫੀਡੈਂਸ ਨਹੀਂ ਹੁੰਦਾ ਉਹ ਉੱਠ ਕੇ ਨਾਲ ਤੁਰ ਪੈਂਦਾ ਕਿ ਜੇਕਰ ਮੈਂ ਇਹਨਾਂ ਦੇ ਨਾਲ ਨਾ ਗਿਆ ਤਾਂ ਇਹ ਮੈਨੂੰ ਆਪਣੇ ਗਰੁੱਪ ਚੋਂ ਬਾਹਰ ਕੱਢ ਦੇਣਗੇ। ਪਰ ਜਿਹੜਾ ਕੌਨਫੀਡੈਂਟ ਬੱਚਾ ਹੋਏਗਾ ਉਹ ਮਨਾ ਕਰੇਗਾ ਕਿ ਨਹੀਂ, ਇਹਦੇ ਨਾਲ ਮੇਰਾ ਸਮਾਂ ਖਰਾਬ ਹੋਣਾ ਹੈ, ਇਹ ਟਾਈਮ ਹੈ ਜਿਹੜਾ ਮੇਰਾ ਇਹ ਪੜ੍ਹਨ ਦਾ ਹੈ। ਤਾਂ ਉਹਨਾਂ ਨੂੰ ਨਾ ਕਹੇਗਾ ਕਿ ਚਾਹੇ ਤੁਸੀਂ ਮੈਨੂੰ ਆਪਣੇ ਗਰੁੱਪ ਵਿੱਚ ਰੱਖੋ ਚਾਹੇ ਨਾ ਰੱਖੋ। ਇਸ ਲਈ ਪੇਰੈਂਟਸ ਲਈ ਜ਼ਰੂਰੀ ਹੈ ਕਿ ਆਪਣੇ ਬੱਚਿਆਂ ਨੂੰ ਨਾ ਕਹਿਣਾ ਵੀ ਸਿਖਾਉਣਾ ਹੈ। ਆਪਣੇ ਬੱਚਿਆਂ ਨੂੰ ਸਿਖਾਉਣਾ ਹੈ ਕਿ ਜਦੋਂ ਤੁਹਾਡੇ ਨਾਲ ਦੇ ਦੋਸਤ ਤੁਹਾਨੂੰ ਝੂਠ ਬੋਲਣ ਲਈ ਕਹਿੰਦੇ ਨੇ ਕਿ ਹਾਂ ਘਰੇ ਝੂਠ ਬੋਲ ਕੇ ਤੂੰ ਇੰਨੇ ਪੈਸੇ ਲੈ ਲੈ ਜਾਂ ਬਹਾਨਾ ਮਾਰ ਕੇ ਆ ਜਾ ਕਿ ਆਪਾਂ ਕਿਤੇ ਘੁੰਮਣ ਜਾਣਾ ਹੈ, ਜਾਂ ਫਿਰ ਉਹ ਕਲਾਸ ਨੂੰ ਮਿਸ ਕਰਨ ਲਈ ਕਹਿੰਦੇ ਨੇ ਕਿ ਅੱਜ ਚਲੋ ਆਪਾਂ ਕਲਾਸ ਨਹੀਂ ਲਗਾਉਂਦੇ, ਬਾਹਰ ਚੱਲਦੇ ਹਾਂ, ਤਾਂ ਤੁਸੀਂ ਆਪਣੇ ਬੱਚੇ ਨੂੰ ਸਿਖਾਉਣਾ ਹੈ ਕਿ ਤੁਸੀਂ ਬੱਚੇ ਉਹਨਾਂ ਨੂੰ ਨਾ ਕਹਿਣੀ ਹੈ। ਆਪਣੇ ਬੱਚੇ ਨੂੰ ਸਿਖਾਉਣਾ ਹੈ ਕਿ ਹਰ ਕਿਸੇ ਨੂੰ ਖੁਸ਼ ਕਰਨਾ ਤੁਹਾਡਾ ਕੰਮ ਨਹੀਂ ਹੈ। ਚੌਥਾ ਤਰੀਕਾ ਇਹ ਵੀ ਹੋ ਸਕਦਾ ਹੈ ਕਿ ਤੁਸੀਂ ਉਹਨਾਂ ਦੇ ਦੋਸਤਾਂ ਦੇ ਉੱਤੇ ਪੂਰੀ ਤਰ੍ਹਾਂ ਨਜ਼ਰ ਰੱਖ ਸਕਦੇ ਹੋ। ਪੂਰੀ ਤਰ੍ਹਾਂ ਨਜ਼ਰ ਰੱਖਣ ਦਾ ਮਤਲਬ ਹੁਣ ਇੱਥੇ ਜਾਸੂਸੀ ਕਰਨਾ ਨਹੀਂ ਹੈ, ਬਸ ਹਲਕੀ ਫੁਲਕੀ ਜਾਣਕਾਰੀ ਜਿਹੜੀ ਉਹ ਰੱਖ ਸਕਦੇ ਹੋ, ਔਰ ਉਹ ਜਾਣਕਾਰੀ ਜਿਹੜੀ ਉਹ ਤੁਹਾਡਾ ਬੱਚਾ ਹੀ ਤੁਹਾਨੂੰ ਦੇਵੇਗਾ ਜਦੋਂ ਤੁਸੀਂ ਉਹਦੇ ਨਾਲ ਪਿਆਰ ਨਾਲ ਗੱਲ ਕਰੋਗੇ, ਉਹਦੇ ਨਾਲ ਸਮਾਂ ਬਤੀਤ ਕਰੋਗੇ, ਤਾਂ ਉਹ ਤੁਹਾਨੂੰ ਸਭ ਕੁਝ ਦੱਸ ਦਿੰਦਾ ਹੈ ਕਿ ਕਿਹੜਾ ਬੱਚਾ ਕਿਵੇਂ ਦਾ ਹੈਗਾ, ਕਿਵੇਂ ਦੀਆਂ ਉਹਦੀਆਂ ਆਦਤਾਂ ਨੇ। ਅਗਲਾ ਤਰੀਕਾ ਹੋ ਸਕਦਾ ਹੈ ਕਿ ਘਰ ਦਾ ਮਾਹੌਲ ਹੈ ਜਿਹੜਾ ਉਹ ਠੀਕ ਕਰੋ। ਕਈ ਘਰਾਂ ਦੇ ਵਿੱਚ ਬਹੁਤ ਜ਼ਿਆਦਾ ਲੜਾਈ ਝਗੜਾ ਤੇ ਗਾਲੀ ਗਲੋਚ ਪਹਿਲਾਂ ਹੀ ਹੁੰਦਾ ਹੈ, ਤਾਂ ਉਹ ਚੀਜ਼ ਨੂੰ ਜਿਹੜਾ ਇਹਨਾਂ ਦਾ ਅਸਰ ਹੈ ਜਿਹੜਾ ਉਹ ਬੱਚਿਆਂ ਦੇ ਉੱਤੇ ਬਹੁਤ ਪੈਂਦਾ ਹੈ, ਬਹੁਤ ਹੀ ਬੁਰੇ ਤਰੀਕੇ ਨਾਲ ਪੈਂਦਾ ਹੈ। ਬੱਚੇ ਸਹਿਮ ਜਾਂਦੇ ਨੇ ਤੇ ਕਦੇ ਵੀ ਆਪਣੀ ਗੱਲ ਹੈ ਜਿਹੜੀ ਉਹ ਖੁੱਲ੍ਹ ਕੇ ਨਹੀਂ ਦੱਸਦੇ। ਬੱਚੇ ਵੀ ਸਟ੍ਰੈਸ ਫੀਲ ਕਰਦੇ ਨੇ, ਤਣਾਅ ਮਹਿਸੂਸ ਕਰਦੇ ਨੇ ਤੇ ਉਹ ਵੀ ਫਿਰ ਬਾਹਰ ਜਾ ਕੇ ਆਪਣੇ ਦੋਸਤਾਂ ਦੇ ਨਾਲ ਜ਼ਿਆਦਾ ਸ਼ੇਅਰ ਕਰਦੇ ਨੇ।
ਤੇ ਫਿਰ ਉਹੀ ਗੱਲ ਆ ਗਈ ਕਿ ਦੋਸਤ ਉਹਨਾਂ ਨੂੰ ਚਾਹੇ ਚੰਗਾ ਰਾਹ ਦਿਖਾਉਣ, ਚਾਹੇ ਮਾੜਾ ਦਿਖਾਉਣ, ਇੱਕ ਕਮਜ਼ੋਰ ਦਿਲ ਦਾ ਬੱਚਾ ਐਵੇਂ ਹੀ ਕਰੇਗਾ, ਕਿਉਂਕਿ ਉਹ ਇੱਕ ਏਦਾਂ ਦੇ ਮਾਹੌਲ ਦੇ ਵਿੱਚ ਆ ਜਿੱਥੇ ਲੜਾਈ ਝਗੜਾ ਏ। ਬੱਚੇ ਦਾ ਦਿਲ ਆਪਣੇ ਆਪ ਹੀ ਕਮਜ਼ੋਰ ਹੋ ਜਾਂਦਾ ਹੈ ਤੇ ਉਹ ਬਹੁਤ ਹੀ ਜ਼ਿਆਦਾ ਆਪਣੇ ਆਪ ਦੇ ਵਿੱਚ ਉਹਦਾ ਆਤਮ ਵਿਸ਼ਵਾਸ ਜਿਹੜਾ ਬਹੁਤ ਜ਼ਿਆਦਾ ਘਟ ਜਾਂਦਾ। ਇਹ ਇੱਕ ਕੌੜਾ ਸੱਚ ਹੈ ਕਿ ਜਿਹੜੇ ਬੱਚੇ ਨੇ ਉਹ ਵਿਗੜਦੇ ਨਹੀਂ ਹੈਗੇ, ਪਰ ਉਹਨਾਂ ਨੂੰ ਅਸਲ ਵਿੱਚ ਪੂਰੇ ਤਰੀਕੇ ਨਾਲ ਸਮਝਿਆ ਹੀ ਨਹੀਂ ਜਾਂਦਾ। ਨਾ ਹੀ ਉਹਨਾਂ ਦੀ ਜਿਹੜੀ ਗੱਲਬਾਤ ਹੈ ਉਹ ਸਹੀ ਤਰੀਕੇ ਨਾਲ ਸੁਣੀ ਜਾਂਦੀ ਆ ਤੇ ਨਾ ਹੀ ਉਹਨਾਂ ਨੂੰ ਛੋਟੇ-ਛੋਟੇ ਫੈਸਲੇ ਲੈਣ ਦਾ ਅਧਿਕਾਰ ਦਿੱਤਾ ਜਾਂਦਾ ਹੈ। ਇੱਦਾਂ ਦੇ ਬੱਚੇ ਨੇ ਜਿਹੜੇ ਉਹ ਪਿਆਰ ਤੋਂ ਵੀ ਵਾਂਝੇ ਰਹਿੰਦੇ ਨੇ, ਕਿਉਂਕਿ ਉਹਨਾਂ ਨੂੰ ਇੱਕ ਸਖਤ ਮਾਹੌਲ ਦਾ ਸਾਹਮਣਾ ਕਰਨਾ ਪੈਂਦਾ ਹੈ ਤੇ ਇੱਦਾਂ ਦੇ ਮਾਹੌਲ ਵਿੱਚ ਪਲੇ ਹੋਏ ਬੱਚੇ ਨੇ ਜਿਹੜੇ ਅਕਸਰ ਹੀ Peer Pressure ਦੇ ਵਿੱਚ ਆਉਣਾ ਉਹਨਾਂ ਦਾ ਲਾਜ਼ਮੀ ਹੈ। ਤੁਸੀਂ ਵੀ ਆਪਣੇ ਬੱਚੇ ਦਾ ਭਵਿੱਖ ਹੈ ਜਿਹੜਾ ਸੁਰੱਖਿਅਤ ਕਰਨਾ ਚਾਹੁੰਦੇ ਹੋ ਤਾਂ ਸਿਰਫ ਪੜ੍ਹਾਈ ਹੀ ਨਹੀਂ, ਉਹਨੂੰ ਜ਼ਿੰਦਗੀ ਦੇ ਛੋਟੇ-ਛੋਟੇ ਫੈਸਲੇ ਨੇ ਜਿਹੜੇ ਉਹ ਵੀ ਲੈਣ ਦਿਓ। ਪੜ੍ਹ ਤਾਂ ਬੱਚਾ ਆਪ ਹੀ ਲਵੇਗਾ। ਦੁਨੀਆ ਬੱਚੇ ਨੂੰ ਬਦਲਣ ਦੀ ਕੋਸ਼ਿਸ਼ ਜ਼ਰੂਰ ਕਰੇਗੀ, ਪਰ ਜੇਕਰ ਤੁਹਾਡਾ ਲਾਡ ਪਿਆਰ ਅਤੇ ਸਮਝਦਾਰੀ ਨਾਲ ਤੁਸੀਂ ਬੱਚੇ ਨੂੰ ਪਾਲਿਆ ਏ, ਵੱਡਾ ਕੀਤਾ ਏ, ਉਹਨੂੰ ਸਿਖਾਇਆ ਏ, ਸਮਝਾਇਆ ਏ ਕਿ ਕਿਸੇ ਦੇ ਦਬਾਅ ਥੱਲੇ ਨਹੀਂ ਆਉਣਾ, ਤਾਂ ਉਹ ਕਦੇ ਵੀ ਕਿਸੇ ਦੇ ਦਬਾਅ ਥੱਲੇ ਨਹੀਂ ਆਵੇਗਾ ਤੇ ਉਹ ਇੱਕ ਮਜ਼ਬੂਤ ਇਨਸਾਨ ਬਣੇਗਾ ਜੋ ਆਪਣੇ ਫੈਸਲੇ ਆਪ ਲੈਣੇ ਜਾਣਦਾ ਹੈ, ਨਾ ਕਰਨੀ ਜਾਣਦਾ, ਜਿਸ ਨੂੰ ਚੰਗੇ ਬੁਰੇ ਦਾ ਪਤਾ ਹੁੰਦਾ ਹੈ। ਜੇਕਰ ਇਹ ਛੋਟੀ ਜਿਹੀ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਵੀਡੀਓ ਕਿਵੇਂ ਲੱਗੀ। Like ਕਰ ਦਿਓ, ਸ਼ੇਅਰ ਕਰ ਦਿਓ, ਹਾਈਪ ਕਰ ਦਿਓ ਤੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜਲਦੀ ਹੀ ਮਿਲਾਂਗੇ ਆਪਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। Thank you for watching.